ਸਰ ਆਈਦੀ ਜੋ ਪ੍ਰੈਸ ਕਾਨਫਰੰਸ ਹੁਸਲੇ ਬਾਰੇ ਤੇ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜੀ ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਆ ਦੇ ਵਿੱਚ ਨਿਕਲੀਆਂ ਹੋਈਆਂ ਸੀ ਤੋਂ ਨੈਬ ਦਾ ਕਲਪਿਸ਼ ਤੇ ਇੱਕ ਇਨਫੋਰਮੇਸ਼ਨ ਆਈ ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਵਾਲੇਕ ਲੜਕਾ ਹੈਗਾ ਸਤਾਂ ਸਾਡੇ 17 ਸਾਲ ਦਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਕੋਲੋਂ 10 ਦੇਸੀ ਕੱਟੇ ਬਰਾਮਦ ਹੋਏ ਜਿਹੜੇ ਕਿ ਸਰਪ੍ਰਾਈਜ਼ਿੰਗ ਹੈ ਇਹ ਆਪੀ ਉਹਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ ਉਹ ਲੋਹਾ ਕਟਾ ਰੈਂਟਰਲ ਮਸ਼ੀਨ ਵੀ ਨਾਲ ਦਾ ਮਤਲਬ ਸਰ ਇਹ ਕਿਦੋਂ ਤੋਂ ਬਣਾ ਰਿਆ ਸੀ ਇੱਕ ਲਗਭਗ 11 ਕ ਮਹੀਨਿਆਂ ਤੋਂ ਬਣਾ ਰਿਹਾ ਸਰ ਕਿਹੜੀ ਜਗ੍ਹਾ ਤੇ ਬਣਾ ਰਿਆ ਸੀ ਕਿੱਥੋਂ ਪੋਜੀਸ਼ਨ ਰੱਖ ਕੇ ਅਸੀਂ ਰੌਂਡ ਅਪ ਕੀਤਾ ਜੀ ਘਾਹ ਮੰਡੀ ਚੌਕ ਦੇ ਲਾਗੇ ਗਰਾਊਂਡ ਸੀ ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ ਸ਼ਾਇਦ ਕਿਸੇ ਨੇ ਵੇਚ ਕਰਿਆ ਸਰ ਇਹ ਕਿਸੇ ਗੈਂਗ ਦੇ ਨਾਲ ਹੈ ਗੈਂਗਰ ਨੂੰ ਕਹਿੰਦੀਆਂ ਫਿਲਹਾਲ ਇਹ ਇਕੱਲਾ ਹੀ ਹੈ ਜੀ ਮਾਰਨਿੰਗ ਚ ਰੈਸਟ ਕੀਤਾ ਇਸ ਕਰਕੇ ਤਫਤੀਸ਼ ਜਾਰੀ ਹੈ ਹੁਣ ਸਾਰੀ ਡਿਟੇਲ ਜਿਹੜੀ ਹੈ ਤਫਤੀਸ਼ ਹੈਗੀ ਫਿਰ ਤੁਹਾਨੂੰ ਦੱਸਾਂ ਕੀ ਇਹ ਫੈਕਟਰੀ ਚ ਬਣਾਉਂਦਾ ਸੀ ਜਾਂ ਆਪ ਘਰੇ ਵਿੱਚ ਬੈਠ ਕੇ ਬਣਾਉਂਦਾ ਤੇ ਆਪ ਹੀ ਸੀ ਕਿਸ ਜਗ੍ਹਾ ਤੇ ਬਣਾਉਂਦਾ ਸੀ ਉਹ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸਾਂ ਹੋਰ ਕੋਈ ਕੰਮ ਕਰਦਾ ਭਲੇ ਦਸਵੀਂ ਪਾਸ ਕੀਤੀ ਸੀਗੀ ਇਹਨੇ ਕੋਈ ਕੰਮ ਨਹੀਂ ਕਰਦਾ ਸਰ ਇਹਦਾ ਦਿਮਾਗ ਕਿੱਦਾਂ ਆਇਆ ਵੀ ਮੈਂ ਦੇਸੀ ਇਹ ਜੋ ਹਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਨਵੇਂ ਸਿੱਖਿਆ ਕੰਮ ਫੜਾਉਗਾ ਸਰ ਬੀਸਿਕਟੇ ਤੋਂ ਲਾਭ ਹੋਰ ਕਿਹੜਾ ਕਿਹੜਾ ਸਮਾਨ ਬਰਾਮਦ ਹੋਇਆ ਕੋਈ ਮਸ਼ੀਨਰੀ ਦੇ ਰਿਹਾ ਇਹਦੇ ਕੋਲ ਡ੍ਰਿਲ ਮਸ਼ੀਨ ਹੈ ਕਿ ਲੋਹਾ ਕੱਟਣ ਦੀ ਮਸ਼ੀਨ ਹੈ ਸਰ ਪਤਾ ਲੱਗਿਆ ਤੇ ਨਾਲ ਹੋਰ ਵੀ ਕੋਈ ਲੋਕ ਕੰਮ ਕਰ ਰਹੇ ਨੇ ਨਹੀਂ ਹਜੇ ਜੀ ਹਜੇ ਤਫ਼ਤੀਸ਼ ਚੱਲ ਰਹੀ ਹੈ ਜੀ